ਭਾਨਾ ਸਿੱਧੂ ਉੱਤੇ ਕਹਿ ਦੇਣਾ ਕਿ ਇਹ ਚੈਨ ਚੋਰੀ ਕਰਦਾ, ਇਹ 10,000 ਦੀ ਫਿਰੌਤੀ ਕਰਦਾ। ਹੁਣ ਤੁਸੀਂ ਦੱਸੋ, ਇਹ ਫਿਰੌਤੀ ਵਾਲੇ ਬੰਦੇ ਆ? ਇਹ ਸਾਰੇ ਫਿਰੌਤੀ ਦੇ ਮਗਰ ਆਏ ਆ। ਮਾਂ ਪਿਓ ਕਿੱਲਾ ਕਿੱਲਾ ਵੇਚ ਕੇ ਕਹਿੰਦੇ ਵੀ ਚੱਲ ਜਾ, ਉਹ ਭੇਜਦੇ, ਏਜੰਟ ਪੈਸੇ ਮਾਰ ਜਾਂਦੇ ਆ। ਜਦੋਂ ਪੈਸੇ ਮਾਰ ਜਾਂਦੇ ਆ, ਉੱਥੇ ਭਾਨਾ ਸਿੱਧੂ ਜਾਂਦਾ। ਭਾਨਾ ਸਿੱਧੂ ਜਾ ਕੇ ਕਹਿੰਦਾ, ਭਾਈ ਪੈਸੇ ਦੇ ਦੇ, ਇਹਦੇ ਪੈਸੇ ਮੋੜ। ਇਹ ਗੈਰ ਕਾਨੂੰਨੀ, ਇਹ ਕੰਮ ਤਾਂ ਸਰਕਾਰ ਨੂੰ ਕਰਨਾ ਚਾਹੀਦਾ। ਜੇ ਸਿੱਖ ਫਾਂਸੀ ਰੋਕ ਸਕਦੇ ਆ, ਦਵਿੰਦਰਪਾਲ ਦੀ ਫਾਂਸੀ ਰੋਕ ਸਕਦੇ, ਇਹ ਕੇਸ ਤਾਂ ਨਾਰਮਲ ਹੈ। ਇਸ ਕਰਕੇ ਤੁਰੰਤ ਰਿਹਾ ਕਰਨਾ ਚਾਹੀਦਾ। ਸਰਕਾਰ ਮਾਹੌਲ ਕਰੋ ਸੀ, ਅਸੀਂ ਸ਼ਾਂਤ ਵਾਲੇ ਬੰਦੇ, ਸ਼ਾਂਤਮਈ ਚ ਰਵਾਂਗੇ, ਤੁਰੰਤ ਰਿਹਾ ਕਰ ਦੇਣਾ ਚਾਹੀਦਾ। ਰਾਜ ਲਿਆਓ, ਬਾਦਸ਼ਾਹੀ ਵਾਲੇ ਬੰਦੇ ਹੁੰਦੇ ਆ ਕਿ ਕਹੋ ਬਾਦਸ਼ਾਹੀ ਲਿਆਈਏ, ਇਹਨਾਂ ਨੂੰ ਭਜਾਈਏ। ਓਨਾ ਚਿਰ ਪਿੰਡਾਂ 'ਚ ਵੜ ਜਾਓ ਬਈ 24 ਦੀਆਂ ਚੋਣਾਂ ਆਉਣਗੀਆਂ, ਇਹਨੂੰ ਗੱਦੀ ਤੇ ਲਾ ਦਿਓ, 27 'ਚ ਸਰਕਾਰੀ ਖਾਲਸਾ ਬਣਾ ਦਿਓ ਤੇ ਭਗਵੰਤ ਮਾਨ ਔਰ ਇਹਨੂੰ ਅੰਦਰ ਕਰ ਦਿਓ, ਬਾਦਲ ਕੇ ਨੂੰ ਅੰਦਰ ਕਰ ਦਿਓ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਨੂੰ ਅੰਦਰ ਕਰ ਦਿਓ, ਕਰਾਉਣ ਵਾਲੇ ਨੂੰ ਅੰਦਰ ਕਰ ਦਿਓ, ਦਰਬਾਰ ਸਾਹਿਬ ਢਾਉਣ ਵਾਲੇ ਨੂੰ, ਗਲਾਂ 'ਚ ਟਾਇਰ ਪਾਉਣ ਨੂੰ ਅੰਦਰ ਕਰ ਦਿਓ, ਫਿਰ ਮਾਮਲਾ ਖਤਮ ਹੋਊਗਾ। ਇਹ ਬਾਦਸ਼ਾਹੀ ਨਾਲ ਹੋਣਾ। ਮੋਦੀ ਆਜ਼ਾਦ ਹੈ, ਬਾਦਸ਼ਾਹੀ ਤੇ ਬੈਠਾ। ਭਗਵੰਤ ਮਾਨ ਜਦੋਂ ਕਹਿੰਦਾ ਸੀ ਨਾ, ਕਿਸੇ ਦੀ ਕੁੱਤੀ ਮਰ ਜਾਂਦੀ ਸੀ ਤੇ ਕਹਿੰਦਾ, ਹਾਏ ਕੁੱਤੀਏ ਤੂੰ ਕਿਉਂ ਮਰ ਗਈ, ਤੈਨੂੰ ਕਾਂਗਰਸ ਦੀ ਬੱਸ ਨੇ ਮਿੱਧਤਾ, ਤੈਨੂੰ ਬਾਦਲ ਦੀ ਨੇ ਮਿੱਧਤਾ। ਕਿ ਬਾਦਲ ਨੇ ਤਾਂ ਕੌਮ ਨੂੰ ਵੀ ਮਿੱਧਤਾ ਹੈ, ਤੇ ਕਾਂਗਰਸ ਨੇ ਵੀ ਕੌਮ ਨੂੰ ਮਿੱਧਾ, ਬੀਜੇਪੀ ਆਰਐਸਐਸ ਨੇ ਮਿੱਧਿਆ। ਜਿਨ੍ਹਾਂ ਨੇ ਦਰਬਾਰ ਸਾਹਿਬ ਢਾਇਆ, ਗਲਾਂ 'ਚ ਟਾਇਰ ਪਾਇਆ, ਧੀਆਂ ਭੈਣਾਂ ਦੀਆਂ ਬੇਪਤੀਆਂ ਕੀਤੀਆਂ, ਉਦੋਂ ਕੋਈ ਗੱਲ ਵੱਡੀ ਨਹੀਂ ਹੋ ਸਕਦੀ। ਫਿਰ ਭਾਨਾ ਸਿੱਧੂ ਤਾਂ ਉਹਨਾਂ ਲਈ ਛੋਟੀ ਜੀ ਗੱਲ ਹੈ।
ਭਾਨੇ ਸਿੱਧੂ ਦੇ ਹੱਕ ਦੇ ਵਿੱਚ ਕੋਟ ਦੁੰਨੇ ਦੀ ਧਰਤੀ ਦੇ ਉੱਤੇ ਜਿਹੜਾ ਇਕੱਠ ਰੱਖਿਆ ਗਿਆ ਉਸ ਨੂੰ ਰਿਹਾ ਕਰਾਉਣ ਦੇ ਲਈ, ਤਾਂ ਲਗਾਤਾਰ ਭਾਨੇ ਸਿੱਧੂ ਦੇ ਉੱਤੇ ਵੱਖ-ਵੱਖ ਥਾਵਾਂ ਦੇ ਉੱਤੇ FIR ਹੋ ਰਹੀਆਂ ਨੇ। ਤਾਂ ਸਾਡੇ ਨਾਲ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਨਾਲ ਨੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖ ਰਹੇ ਹੋਗੇ, ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ ਕਿ ਭਾਨਾ ਸਿੱਧੂ ਜਿਹੜਾ ਹੈ ਉਹਨੇ 10,000 ਰੁਪਏ ਦੀ ਫਿਰੌਤੀ ਮੰਗੀ, ਉਸ ਤੋਂ ਬਾਅਦ ਕਹਿ ਰਹੀ ਹੈ ਕਿ ਉਹ ਚੈਨ ਖਿੱਚ ਰਿਹਾ ਸੋਨੇ ਦੀ ਜਾਂ ਉੱਥੇ ਲੁੱਟ ਕੇ ਭੱਜਿਆ, ਤਾਂ ਉਸ ਤੋਂ ਬਾਅਦ ਇੱਕ ਹੋਰ ਜਗ੍ਹਾ ਫਿਰੌਤੀ ਮੰਗੀ। ਤਾਂ ਦੂਜੇ ਪਾਸੇ ਆਪਾਂ ਮੰਡੀ ਦੇ ਵਿੱਚ ਦੇਖ ਰਹੇ ਹਾਂ ਕਿ ਇਕੱਠ ਜਿਹੜਾ ਨੌਜਵਾਨ ਲਗਾਤਾਰ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਪਹੁੰਚ ਰਹੇ ਨੇ।
ਸਿੱਖ ਕੌਮ ਤੇ ਸਮੁੱਚੀਆਂ ਘੱਟ ਗਿਣਤੀਆਂ ਪੰਜਾਬ ਅੰਦਰ ਗੁਲਾਮਾਂ ਵਾਲੀ ਜ਼ਿੰਦਗੀ ਬਤੀਤ ਕਰ ਰਹੀਆਂ। ਜਿਹੜੇ ਬੰਦੇ ਗੁਲਾਮ ਹੁੰਦੇ ਆ ਨਾ, ਉਹ ਸੜਕਾਂ ਤੇ ਹੁੰਦੇ ਆ, ਧਰਨਿਆਂ ਤੇ ਹੁੰਦੇ ਆ, ਮੁਜ਼ਾਹਰਿਆਂ ਤੇ ਹੁੰਦੇ ਆ। ਤੇ ਜਿਹੜੇ ਬੰਦੇ ਆਜ਼ਾਦੀ ਦੇ ਵਿੱਚ ਰਹਿੰਦੇ ਆ, ਹੁਣ ਮੋਦੀ ਆਜ਼ਾਦ ਹੈ, ਬਾਦਸ਼ਾਹੀ ਤੇ ਬੈਠਾ। ਭਗਵੰਤ ਮਾਨ ਜਦੋਂ ਕਹਿੰਦਾ ਸੀ ਨਾ, ਕਿਸੇ ਦੀ ਕੁੱਤੀ ਮਰ ਜਾਂਦੀ ਸੀ ਤੇ ਕਹਿੰਦਾ, ਹਾਏ ਕੁੱਤੀਏ ਤੂੰ ਕਿਉਂ ਮਰ ਗਈ, ਤੈਨੂੰ ਕਾਂਗਰਸ ਦੀ ਬੱਸ ਨੇ ਮਿੱਧਤਾ, ਤੈਨੂੰ ਬਾਦਲ ਦੀ ਨੇ ਮਿੱਧਤਾ। ਕਿ ਬਾਦਲ ਨੇ ਤਾਂ ਕੌਮ ਨੂੰ ਵੀ ਮਿੱਧਤਾ ਹੈ, ਤੇ ਕਾਂਗਰਸ ਨੇ ਵੀ ਕੌਮ ਨੂੰ ਮਿੱਧਾ, ਬੀਜੇਪੀ ਆਰਐਸਐਸ ਨੇ ਮਿੱਧਿਆ। ਜਿਨ੍ਹਾਂ ਨੇ ਦਰਬਾਰ ਸਾਹਿਬ ਢਾਇਆ, ਗਲਾਂ 'ਚ ਟਾਇਰ ਪਾਇਆ, ਧੀਆਂ ਭੈਣਾਂ ਦੀਆਂ ਬੇਪਤੀਆਂ ਕੀਤੀਆਂ, ਉਦੋਂ ਕੋਈ ਗੱਲ ਵੱਡੀ ਨਹੀਂ ਹੋ ਸਕਦੀ। ਫਿਰ ਭਾਨਾ ਸਿੱਧੂ ਤਾਂ ਉਹਨਾਂ ਲਈ ਛੋਟੀ ਜੀ ਗੱਲ ਹੈ, ਠੀਕ ਹੈ ਨਾ। ਭਾਨਾ ਸਿੱਧੂ ਉੱਤੇ ਕਹਿ ਦੇਣਾ ਕਿ ਇਹ ਚੈਨ ਚੋਰੀ ਕਰਦਾ, ਇਹ 10,000 ਦੀ ਫਿਰੌਤੀ ਕਰਦਾ। ਹੁਣ ਤੁਸੀਂ ਦੱਸੋ, ਇਹ ਫਿਰੌਤੀ ਵਾਲੇ ਬੰਦੇ ਆ?
ਇਹ ਸਾਰੇ ਫਰੋਤੀ ਦੇ ਮਗਰ ਆਏ ਆ। ਪਿਛਲੇ ਸਮੇਂ ਜਿਵੇਂ ਖਾੜਕੂਬਾਜ਼ ਸੀ ਨਾ, ਉਹਦੇ ਜਿਹੜੇ ਨੌਜਵਾਨ ਪਾਣੀਆਂ ਦੀ ਲੜਾਈ ਸੀ, ਬਲਵਿੰਦਰ ਜੀ ਜਟਾਣੇ ਦੀ ਹੁਣ ਗੱਲ ਹੈ, ਜਦੋਂ ਬਲਵਿੰਦਰ ਸਿੰਘ ਜਟਾਣਾ ਸੀਗਾ ਤੇ ਬਲਵਿੰਦਰ ਸਿੰਘ ਜਟਾਣਾ ਜਦੋਂ ਨਹਿਰ ਬੰਦ ਕਰਨ ਗਿਆ, ਸਾਡੇ ਕੋਲੋਂ ਗਿਆ। ਅਸੀਂ ਉਸ ਪਾਲਿਸੀ ਦੇ ਵਿੱਚ ਬੈਠੇ ਆ, ਸਾਨੂੰ ਵੀ ਮਾਰ ਦੇਣਾ ਸੀ ਜਥੇਦਾਰ ਕਹੋਗੇ ਮੇਰੇ ਸਾਹਮਣੇ ਗੋਲੀਆਂ ਨਾ ਮਾਰਿਆ, ਮੈਨੂੰ ਹੁਣ ਪੁੱਛ ਹੀ ਨਹੀਂ ਨਾ ਮੇਰੇ ਬਿਆਨ ਲਏ ਆ। ਇਸ ਤਰੀਕੇ ਜਿਹੜੇ ਬੰਦੇ ਕੌਮ ਦਾ ਕੰਮ ਕਰਦੇ ਆ, ਪੰਜਾਬ ਦਾ ਕਰਦੇ ਆ, ਪੰਜਾਬੀ ਦਾ ਗੱਲ ਕਰਦੇ ਆ, ਬੋਲੀ ਦਾ ਕਰਦੇ ਆ। ਆ ਭਾਨਾ ਸਿੱਧੂ ਨੇ ਕੀ ਕੀਤਾ? ਭਾਨਾ ਸਿੱਧੂ ਦੀ ਲੜਾਈ ਨਾ ਵੱਟਦੀ ਹੈ ਨਾ ਬਣੇ। ਉਹਨੇ ਕਿਹਾ ਕਿ ਜਿਹੜੇ ਏਜੰਟ ਫਰੌਤੀਆਂ ਲੈਂਦੇ, ਏਜੰਟ ਫਰੌਤੀ ਲੈਂਦਾ ਅਸਲ ਦੇ ਵਿੱਚ। ਜਿਹੜੇ ਬੱਚੇ 48 ਲੱਖ ਬੇਰੁਜ਼ਗਾਰ ਨੌਜਵਾਨ ਹੈ, ਰੋਜ਼ਗਾਰ ਲਈ ਕੋਈ ਪ੍ਰਬੰਧ ਨਹੀਂ, ਮਾਂ ਪਿਓ ਕਿੱਲਾ ਕਿੱਲਾ ਵੇਚ ਕੇ ਕਹਿੰਦੇ ਵੀ ਚੱਲ ਜਾ, ਉਹ ਭੇਜਦੇ, ਏਜੰਟ ਪੈਸੇ ਮਾਰ ਜਾਂਦੇ ਆ। ਜਦੋਂ ਪੈਸੇ ਮਾਰ ਜਾਂਦੇ ਆ, ਉੱਥੇ ਭਾਨਾ ਸਿੱਧੂ ਜਾਂਦਾ ਹੈ। ਭਾਨਾ ਸਿੱਧੂ ਜਾ ਕੇ ਕਹਿੰਦਾ ਭਾਈ ਪੈਸੇ ਦੇ ਦੇ, ਇਹਦੇ ਪੈਸੇ ਮੋੜ। ਇਹ ਗੈਰ ਕਾਨੂੰਨੀ, ਇਹ ਕੰਮ ਤਾਂ ਸਰਕਾਰ ਨੂੰ ਕਰਨਾ ਚਾਹੀਦਾ। ਫਿਰ
ਕੀ ਲੱਗਦਾ ਕਿ ਇਸੇ ਗੱਲ ਕਰਕੇ ਸਰਕਾਰ ਨੂੰ?
ਇਹ ਕਿਰਦਾਰਕੁਸ਼ੀ ਕਰ ਰਿਹਾ। ਭਾਨਾ ਨਾ ਚੋਰ ਆ, ਸਰਕਾਰ ਚੋਰ ਹੈ, ਭਗਵੰਤ ਮਾਨ ਚੋਰ ਆ, ਭਗਵੰਤ ਮਾਨ ਦੀ 92 MLA ਚੋਰ ਹੈ ਤੇ ਜਿਹੜੀਆਂ ਪਹਿਲਾਂ ਸਰਕਾਰਾਂ ਰਹੀਆਂ ਸਾਰੇ ਚੋਰ ਹੈ। ਇਹ ਮਾਨਵਤਾਵਾਦੀ ਬੰਦਾ ਹੈ ਤੇ ਇਹਨੂੰ ਸਰਕਾਰ ਨੂੰ ਕਹਿਣਾ ਭਾਈ ਬਿਨਾਂ ਸ਼ਰਤ ਰਿਹਾ ਕਰਦੇ, ਕਰਨਾ ਪੈਣਾ, ਅੱਜ ਕਰਦੇ ਕੱਲ੍ਹ ਕਰਦੇ। ਜੇ ਅਸੀਂ ਤੁਸੀਂ ਕਹਿੰਦੇ ਕੇਸ ਨਹੀਂ ਹੋ ਸਕਦਾ, ਪਿਛਲੇ ਸਮੇਂ ਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਦੀ ਸਜ਼ਾ ਸੁਣਾਤੀ ਤੇ ਸਾਡਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਪਤਾ ਕੀ ਕਹਿੰਦਾ? ਮੈਂ ਤੇਰੇ ਵਾਸਤੇ ਲੈ ਕੇ ਆਉਣਾ ਦਸਤਾਰ, ਮੈਂ ਤੇਰੇ ਵਾਸਤੇ ਚੋਲਾ ਤੇ ਅੰਮ੍ਰਿਤ ਛਕਾਊਂਗਾ, ਜਕਾਰੇ ਛੱਡ ਕੇ ਫਾਂਸੀ ਤੇ ਚੜ੍ਹ ਜੀ। ਤੇ ਫਿਰ ਅਸੀਂ ਕਿਹਾ ਫਾਂਸੀ ਤੋਂ ਡਰਦੇ ਨਹੀਂ। ਫਿਰ ਦਾਸ ਵਿੱਚ ਸੀਗਾ, ਧਿਆਨ ਸਿੰਘ ਮੰਡ ਸੀਗਾ, ਗੁਰਦੀਪ ਸਿੰਘ ਬਠਿੰਡਾ ਸੀ। ਅਸੀਂ ਸਾਰਿਆਂ ਨੇ ਬੈਠ ਕੇ ਕਿੰਨੇ ਗਏ ਸੀ ਅਸੀਂ, ਕਿੰਨੇ 7 ਜਾਣੇ ਸੀ। 7 ਜਾਣਿਆਂ ਨੇ ਇੱਕ ਮੀਟਿੰਗ ਕੀਤੀ ਲੁਧਿਆਣੇ ਸ਼ਹੀਦਾਂ ਦੇ ਗੁਰਦੁਆਰੇ। ਅਸੀਂ ਆਖਿਆ ਫਾਂਸੀ ਨਹੀਂ ਲਵਾਂਗੇ। ਇੱਕ ਮਾਰਚ ਕੱਢਿਆ ਤਖਤ ਦਮਦਮਾ ਸਾਹਿਬ ਤੋਂ, ਇੱਕ ਮਾਰਚ ਕੱਢਿਆ ਤਖਤ ਅਕਾਲ ਤਖਤ ਸਾਹਿਬ ਤੋਂ, ਇੱਕ ਮਾਰਚ ਕੱਢਿਆ ਤੇ ਕਿੱਥੋਂ ਅਨੰਦਪੁਰ ਸਾਹਿਬ ਤੋਂ। ਅਸੀਂ ਕਹਿੰਦੇ ਜੇਲ੍ਹ ਨੂੰ ਜਾਵਾਂਗੇ, ਸਾਨੂੰ ਫੜ ਕੇ ਅੰਦਰ ਰੱਖ ਲਿਆ। ਉਹਦੀ ਫਾਂਸੀ ਰੋਕੀ ਹੈ। ਜੇ ਸਿੱਖ ਫਾਂਸੀ ਰੋਕ ਸਕਦੇ ਆ, ਦਵਿੰਦਰਪਾਲ ਦੀ ਫਾਂਸੀ ਰੋਕ ਸਕਦੇ, ਇਹ ਕੇਸ ਤਾਂ ਨਾਰਮਲ ਹੈ। ਇਸ ਕਰਕੇ ਤੁਰੰਤ ਰਿਹਾ ਕਰਨਾ ਚਾਹੀਦਾ। ਸਰਕਾਰ ਮਾਹੌਲ ਕਰੋ ਸੀ, ਅਸੀਂ ਸ਼ਾਂਤ ਵਾਲੇ ਬੰਦੇ ਸ਼ਾਂਤਮਈ ਚ ਰਵਾਂਗੇ, ਤੁਰੰਤ ਰਿਹਾ ਕਰ ਦੇਣਾ ਚਾਹੀਦਾ।
ਪਰ ਜਿਸ ਤਰ੍ਹਾਂ ਦਾ ਇਕੱਠ ਇੱਥੇ ਹੋ ਰਿਹਾ ਹੈ, ਇਕੱਠ ਤੋਂ ਬਾਅਦ ਵੀ ਜੇਕਰ ਨਹੀਂ ਜਿਹੜੇ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਹੁੰਦੀ, ਅੱਗੇ ਤੁਰਦੀ, ਸਰਕਾਰ ਨਹੀਂ ਛੱਡਦੀ, ਤਾਂ ਉਸ ਤੋਂ ਬਾਅਦ ਕੀ ਲੱਗਦਾ ਕਿ ਵੀ ਫਿਰ ਕੀ ਹੋਰ ਪ੍ਰੋਗਰਾਮ ਲਿਖਣਾ ਚਾਹੀਦਾ?
ਵੇਖੋ ਜੀ, ਰਾਜ ਲਿਆਓ, ਬਾਦਸ਼ਾਹੀ ਵਾਲੀ ਬੰਦੇ ਹੁੰਦੇ ਆ ਕਿ ਕਹੋ ਬਾਦਸ਼ਾਹੀ ਲਿਆਈਏ, ਇਹਨਾਂ ਨੂੰ ਭਜਾਈਏ। ਓਨਾ ਚਿਰ ਪਿੰਡਾਂ 'ਚ ਵੜ ਜਾਓ ਬਈ 24 ਦੀਆਂ ਚੋਣਾਂ ਆਉਣਗੀਆਂ, ਇਹਨੂੰ ਗੱਦੀ ਤੇ ਲਾ ਦਿਓ, 27 'ਚ ਸਰਕਾਰੀ ਖਾਲਸਾ ਬਣਾ ਦਿਓ ਤੇ ਭਗਵੰਤ ਮਾਨ ਔਰ ਇਹਨੂੰ ਅੰਦਰ ਕਰ ਦਿਓ, ਬਾਦਲ ਕੇ ਨੂੰ ਅੰਦਰ ਕਰ ਦਿਓ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਨੂੰ ਅੰਦਰ ਕਰ ਦਿਓ, ਕਰਾਉਣ ਵਾਲੇ ਨੂੰ ਅੰਦਰ ਕਰ ਦਿਓ, ਦਰਬਾਰ ਸਾਹਿਬ ਢਾਉਣ ਵਾਲੇ ਨੂੰ ਗਲਾਂ 'ਚ ਟਾਇਰ ਪਾਉਣ ਨੂੰ ਅੰਦਰ ਕਰ ਦਿਓ, ਫਿਰ ਮਾਮਲਾ ਖਤਮ ਹੋਊਗਾ। ਇਹ ਬਾਦਸ਼ਾਹੀ ਨਾਲ ਹੋਣਾ। ਜਿੰਨਾ ਚਿਰ ਰਾਜ ਨਹੀਂ ਲਿਆਉਂਦੇ ਓਨਾ ਚਿਰ ਕੱਖ ਨਹੀਂ ਹੋਣਾ, ਜਿੰਨਾ ਮਰਜ਼ੀ ਧਰਨੇ ਲਾ ਲਓ, ਮੁਜ਼ਾਹਰੇ ਕਰ ਲਓ। ਇਹ ਬਾਦਸ਼ਾਹੀ ਦੀ ਨਿਸ਼ਾਨੀ ਹੈ। ਜੇ ਫਰਜ਼ ਕਰੋ ਤੁਹਾਡੇ ਕੋਲ ਰਾਜ ਹੁੰਦਾ, ਭਾਨਾ ਸਿੱਧੂ ਅੰਦਰ ਹੋ ਜਾਂਦਾ?
ਲੱਖੇ ਸਿਧਾਣੇ ਤੇ ਪਰਚਾ ਹੋ ਜਾਂਦਾ, ਬੰਦੀ ਸਿੰਘਾਂ ਨੂੰ ਰਿਹਾ ਨਾ ਆਉਂਦੇ। ਇਸ ਕਰਕੇ ਬਾਦਸ਼ਾਹੀ ਦੀਆਂ ਗੱਲਾਂ, ਇਹ ਧਰਨਿਆਂ 'ਚ ਸਾਨੂੰ ਪਾਉਂਦੇ, ਲੜਾਉਂਦੇ ਸਾਨੂੰ ਆ ਤੇ ਸਾਡੀ ਬਦਨਾਮੀ ਕਰਕੇ ਸਾਡੇ ਉੱਤੇ ਪਾ ਦਿੰਦੇ। ਇਸ ਚੋਂ ਨਿਕਲੀਏ ਨੌਜਵਾਨੀਆਂ, ਯੂਥ। ਦੱਸੋ ਯੂਥ ਦਾ ਲੀਡਰ ਹੈਗਾ ਕੀ? ਦੱਸੋ ਕਿਹੜਾ ਯੂਥ ਦਾ ਲੀਡਰ? ਸਾਡਾ ਯੂਥ ਦਾ ਲੀਡਰ ਤਾਂ ਸਾਡੇ ਲੀਡਰ ਬਣ ਨਹੀਂ ਦਿੰਦੇ। ਇਹ ਕਹਿੰਦੇ ਯੂਥ ਵਾਲੇ ਪਤਾ ਕੀ ਕਹਿੰਦੇ ਆ? ਇਹ ਧਰਨੇ ਲਾਉਣ, ਇਹ ਮੁਜ਼ਾਹਰੇ ਲਾਉਣ, ਇਹ ਪੋਸਟਰ ਲਾਉਣ, ਇਹ ਝੰਡੇ ਲੱਗੇ ਕਰਨ, ਇਹ ਨਸ਼ੇ ਵੰਡਣ, ਇਹ ਪੈਸੇ ਵੰਡਣ, ਮੁੜ ਕੇ ਲੀਡਰ ਕੌਣ ਬਣੇ? ਮੇਰਾ ਪੁੱਤ ਬਣ ਜੇ, ਮੇਰਾ ਪੁੱਤ ਬਣ ਜੇ, ਮੇਰਾ ਭਤੀਜਾ ਬਣ ਜੇ, ਮੇਰੀ ਘਰ ਵਾਲੀ ਬਣ ਜੇ, ਮੇਰਾ ਦੋਹਤਰਾ ਬਣ ਜੇ। ਇਹ ਲੀਡਰ ਕਹਿੰਦੇ ਤੁਹਾਨੂੰ ਕਿਸੇ ਨੂੰ ਲੀਡਰ ਬਣ ਨਹੀਂ ਦੇ ਰਹੇ। ਹੁਣ ਮੈਂ 60 ਸਾਲ ਦਾ ਤੇ ਮੈਂ 5 ਸਾਲ ਕੰਮ ਕਰ ਲੂੰ, 6 ਸਾਲ, ਦੱਸੋ ਯੂਥ ਦਾ ਕਿਸੇ ਲੀਡਰ ਹੈਗਾ ਕੋਈ? ਇਸ ਕਰਕੇ ਯੂਥ ਦਾ ਲੀਡਰ ਕੌਣ ਦਾ ਬਣਾਓ
ਕੀ ਲੱਗਦਾ ਕਿ ਜਿਹੜਾ ਯੂਥ ਪਹੁੰਚਿਆ ਅੱਜ, ਕਿਤੇ ਨਾ ਕਿਤੇ ਕੋਈ ਡਰ ਹੈਗਾ ਅੰਦਰ ਇਹੋ ਜਿਹਾ ਕਿ ਜਿਹੜਾ ਭਾਨੇ ਸਿੱਧੂ ਨਾਲ ਹੋ ਰਿਹਾ ਜਾਂ ਕਿਸੇ ਹੋਰ ਨਾਲ ਨਾ ਹੋ ਜਾਵੇ?
ਨਾ। ਡਰ ਤਾਂ ਹੁੰਦਾ ਹੀ ਹੈ, ਸਾਰਿਆਂ ਨੂੰ ਚਾਹੀਦਾ ਵੀ ਇਕੱਠੇ ਹੋਣਾ ਚਾਹੀਦਾ। ਮੈਂ ਤਾਂ ਕਿਹਾ ਕਿਸੇ ਦਾ ਕੋਈ ਵਖਰੇਵਾਂ ਹੋਵੇ, ਮਾਮਲਾ ਹੈ ਭਾਨੇ ਸਿੱਧੂ ਤੇ ਧੱਕਾ ਹੋਇਆ, ਜੇ ਇਹਦੇ ਭਾਵੇਂ ਵਿਚਾਰ ਮਿਲਦੇ ਆ ਨਹੀਂ ਮਿਲਦੇ, ਤੇ ਤੁਹਾਨੂੰ ਸਾਰਿਆਂ ਨੂੰ ਇੱਕ ਮੁੱਠ ਹੋ ਕੇ ਇਕੱਠੇ ਹੋ ਕੇ ਕੰਮ ਕਰਨਾ ਚਾਹੀਦਾ। ਜਿੱਤਾਂਗੇ ਜ਼ਰੂਰ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਤੇ ਕਿਸਾਨ ਯੂਨੀਅਨ, ਯੂਥ ਦਲ, ਯੂਥ ਪਾਵਰ ਆਫ ਪੰਜਾਬ, ਅਸੀਂ ਸਾਰਿਆਂ ਨੇ ਕਿਹਾ ਅਸੀਂ ਦਿਨ ਰਾਤ ਇੱਥੇ ਬੈਠਾਂਗੇ, ਜਿੰਨੇ ਜੋਗੇ ਅਨਕੰਡੀਸ਼ਨਲ ਬੈਠਾਂਗੇ। ਜੇ ਧਰਨਾ ਲਾਉਣਗੇ ਲਗਾਤਾਰ ਤਾਂ ਬੈਠਾਂਗੇ, ਜੇ ਇੱਕ ਇੱਕ ਦਿਨ ਦੀ ਡਿਊਟੀ ਜਾਵਾਂਗੇ ਤਾਂ ਬੈਠਾਂਗੇ। ਮੈਂ ਉਸੇ ਦਿਨ ਘਰੇ ਆ ਗਿਆ ਸੀ ਜਦੋਂ ਪ੍ਰੋਗਰਾਮ ਲਿਖਿਆ। ਮੈਂ ਮਾਤਾ ਜੀ ਜਿਹੜੀ ਦਾਦੀ ਜੀ ਬੇਅੰਤ ਕੌਰ ਨੂੰ ਮਿਲ ਕੇ ਗਿਆ, ਉਹਨੇ ਫਿਰ ਕੀ ਕੀਤਾ, ਅਰਦਾਸ ਕੀਤੀ ਹੈ। ਤੇ ਮੈਂ ਕਿਹਾ ਮਾਤਾ ਜੀ ਲਾ ਦੇ ਜੈਕਾਰਾ। ਉਹ ਕਿੰਨੇ ਸਾਲ ਦੀ, ਘੱਟੋ 85 80 ਸਾਲ ਦੀ, ਫਿਰ ਉਹਨੇ ਜੈਕਾਰਾ ਲਾਇਆ। ਜੇ ਜੈਕਾਰਾ ਮਾਤਾ ਨੇ ਲਾਤਾ, ਅਰਦਾਸ ਕਰਦੇ ਜਿੱਤ ਜਾਂਗੇ। ਇਸ ਕਰਕੇ ਤੁਰੰਤ ਇਹਨੂੰ ਰਿਹਾ ਕਰ ਦੇਣਾ ਚਾਹੀਦਾ।
ਤਾਂ ਠੀਕ ਹੈ, ਗੱਲਬਾਤ ਕੀਤੀ ਹੈ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜਿਹੜੇ ਇੱਥੇ ਪਹੁੰਚੇ ਨੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ। ਇੱਥੇ ਇਕੱਠ ਰੱਖਿਆ ਗਿਆ ਕੋਟਦੁਨੇ, ਤਾਂ ਉਸਦੇ ਸਾਫ਼ ਤੌਰ ਦੇ ਉੱਤੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਭਾਨੇ ਸਿੱਧੂ ਨੂੰ ਜਲਦ ਜਿਹੜਾ ਉਹ ਬਿਨਾਂ ਸ਼ਰਤ ਰਿਹਾ ਕਰ ਦੇਣਾ ਚਾਹੀਦਾ।